ਨਿਊਜ਼ੀਲੈਂਡ ਸਰਕਾਰ ਵੱਲੋਂ ਸਕਿਲਡ ਮਾਈਗ੍ਰੈਂਟ ਕੈਟਾਗਰੀ ਰਿਹਾਇਸ਼ ਵੀਜ਼ੇ 'ਚ ਵੱਡੇ ਬਦਲਾਅ ਕਰਨ ਦਾ ਐਲਾਨ ਕੀਤਾ ਗਿਆ ਹੈ। ਇਹ ਕਦਮ EMPLOYER ਨੂੰ ਕਾਬਲ ਕਰਮਚਾਰੀਆਂ ਨੂੰ ਰੋਕਣ ਅਤੇ ਦੇਸ਼ ਦੀ ਲੰਬੀ ਮਿਆਦੀ ਆਰਥਿਕ ਵਾਧੇ ਨੂੰ ਮਜ਼ਬੂਤ ਕਰਨ ਵਾਸਤੇ ਚੁੱਕਿਆ ਗਿਆ ਹੈ। ਦੋ ਨਵੀਆਂ ਰੈਜ਼ੀਡੈਂਸ ਪਾਥਵੇ ਸ਼ੁਰੂ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਕਿਲਡ ਵਰਕ ਐਕਸਪੀਰੀਅੰਸ ਪਾਥਵੇ ਦੀ। ਉਹ ਪ੍ਰਵਾਸੀ ਜੋ ANZSCO skill level 1 ਤੋਂ 3 ਤੱਕ ਦੀਆਂ ਨੌਕਰੀਆਂ ਕਰ ਰਹੇ ਹਨ ਤੇ ਜਿਨ੍ਹਾਂ ਦੇ ਕੋਲ ਘੱਟੋ-ਘੱਟ 5 ਸਾਲ ਦਾ ਸੰਬੰਧਿਤ ਐਕਸਪੀਰੀਅੰਸ ਵੀ ਹੈ। ਇਹਨਾਂ ਵਿੱਚੋਂ ਘੱਟੋ-ਘੱਟ 2 ਸਾਲ ਦਾ ਤਜਰਬਾ ਨਿਊਜ਼ੀਲੈਂਡ ਵਿੱਚ ਹੋਣਾ ਚਾਹੀਦਾ ਹੈ ਤੇ ਕਮਾਈ ਘੱਟੋ-ਘੱਟ ਮੀਡੀਅਨ ਵੇਜ 1.1 ਗੁਣਾ ਹੋਣੀ ਲਾਜ਼ਮੀ ਹੈ। ਉਹ ਕਰਮਚਾਰੀ ਇਸ ਦੇ ਯੋਗ ਹੋਣਗੇ। ਅਗਲੀ ਗੱਲ ਕਰਦੇ ਹਾਂ ਟ੍ਰੇਡ ਐਂਡ ਟੈਕਨੀਸ਼ੀਅਨ ਪਾਥਵੇ ਦੀ। ਉਹ ਪ੍ਰਵਾਸੀ ਜੋ ਨਿਰਧਾਰਤ ਟ੍ਰੇਡ ਜਾਂ ਟੈਕਨੀਸ਼ੀਅਨ ਰੋਲਾਂ ਦੇ ਵਿੱਚ ਹਨ, ਜਿਨ੍ਹਾਂ ਦੇ ਕੋਲ ਲੈਵਲ 4 ਜਾਂ ਇਸ ਤੋਂ ਉੱਚੀ ਕੁਆਲੀਫਿਕੇਸ਼ਨ ਹੈ ਤੇ ਘੱਟੋ-ਘੱਟ 4 ਸਾਲਾਂ ਦਾ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਵੀ ਹੈ। ਇਹਨਾਂ ਦੇ ਵਿੱਚੋਂ ਘੱਟੋ-ਘੱਟ 18 ਮਹੀਨੇ ਦਾ ਤਜਰਬਾ ਨਿਊਜ਼ੀਲੈਂਡ ਦੇ ਵਿੱਚ ਮੀਡੀਅਨ ਵੇਜ ਜਾਂ ਇਸ ਤੋਂ ਵੱਧ ਮਿਲਣ ਵਾਲੀ ਤਨਖਾਹ ਦਾ ਹੋਣਾ ਇਹਨਾਂ ਲਈ ਲਾਜ਼ਮੀ ਹੈ। ਮੁੱਖ ਬਦਲਾਅ ਕਿਹੜੇ-ਕਿਹੜੇ ਹੋਣਗੇ, ਇਸ ਬਾਰੇ ਵੀ ਗੱਲ ਕਰਦੇ ਹਾਂ। ਨਿਊਜ਼ੀਲੈਂਡ ਦੀਆਂ ਯੂਨੀਵਰਸਿਟੀਆਂ ਲੈਵਲ ਕੁਆਲੀਫਿਕੇਸ਼ਨ ਲਈ ਵੱਧ ਪੁਆਇੰਟ ਮਿਲਣਗੇ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਰਿਹਾਇਸ਼ ਵੱਲ ਰਸਤਾ ਹੋਰ ਆਸਾਨ ਹੋਵੇਗਾ। ਨਿਊਜ਼ੀਲੈਂਡ ਵਰਕ ਐਕਸਪੀਰੀਅੰਸ ਦੀ ਲੋੜ ਵੱਧ ਤੋਂ ਵੱਧ 3 ਸਾਲ ਤੋਂ ਘਟਾ ਕੇ 2 ਸਾਲ ਕਰ ਦਿੱਤੀ ਗਈ ਹੈ। ਰਿਹਾਇਸ਼ ਲਈ ਅਪਲਾਈ ਕਰਦੇ ਸਮੇਂ ਵਧੇਰੇ ਤਨਖਾਹ ਰੇਟ ਦੀ ਸ਼ਰਤ ਹਟਾ ਦਿੱਤੀ ਗਈ ਹੈ। ਹੁਣ ਸਿਰਫ ਮੀਡੀਅਨ ਵੇਜ ਜਾਂ ਇਸ ਤੋਂ ਉੱਪਰ ਲਗਾਤਾਰ ਕਮਾਈ ਹੋਣੀ ਲੋੜੀਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸਾਰੇ ਬਦਲਾਅ ਅਗਸਤ 2026 ਤੋਂ ਲਾਗੂ ਹੋਣਗੇ। ਸਰਕਾਰ ਦਾ ਕਹਿਣਾ ਹੈ ਕਿ ਸਭ ਕੁਝ ਗੋਇੰਗ ਫਾਰ ਗਰੋਥ ਪ੍ਰੋਗਰਾਮ ਦੇ ਹਿੱਸੇ ਵਜੋਂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਵਰਕ ਵੀਜ਼ਾ ਸਿਸਟਮ ਨੂੰ ਸੁਧਾਰਨਾ, ਸਿੱਖਿਆ ਦੇ ਨਤੀਜੇ ਬਿਹਤਰ ਕਰਨਾ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਜਾਂ ਟ੍ਰੇਨਿੰਗ ਨਾਲ ਜੋੜਨ ਦੀਆਂ ਯੋਜਨਾਵਾਂ ਵੀ ਸ਼ਾਮਲ ਹਨ। ਨਿਊਜ਼ੀਲੈਂਡ ਸਰਕਾਰ ਦੇ ਇਹ ਬਦਲਾਅ ਹੁਣ ਪ੍ਰਵਾਸੀਆਂ ਲਈ ਰਿਹਾਇਸ਼ ਦੇ ਰਾਹ ਖੋਲ੍ਹਣਗੇ ਅਤੇ ਕਾਬਲ ਕਰਮਚਾਰੀਆਂ ਨੂੰ ਦੇਸ਼ ਨਾਲ ਜੋੜ ਕੇ ਰੱਖਣ ਦੇ ਵਿੱਚ ਮਦਦ ਕਰਨਗੇ। ਨਿਊਜ਼ੀਲੈਂਡ ਸਰਕਾਰ ਵੱਲੋਂ ਸਕਿਲਡ ਮਾਈਗ੍ਰੈਂਟ ਕੈਟਾਗਰੀ ਰਿਹਾਇਸ਼ ਵੀਜ਼ੇ 'ਚ ਵੱਡੇ ਬਦਲਾਅ ਕਰਨ ਦਾ ਐਲਾਨ ਕੀਤਾ ਗਿਆ ਹੈ। ਇਹ ਕਦਮ EMPLOYER ਨੂੰ ਕਾਬਲ ਕਰਮਚਾਰੀਆਂ ਨੂੰ ਰੋਕਣ ਅਤੇ ਦੇਸ਼ ਦੀ ਲੰਬੀ ਮਿਆਦੀ ਆਰਥਿਕ ਵਾਧੇ ਨੂੰ ਮਜ਼ਬੂਤ ਕਰਨ ਵਾਸਤੇ ਚੁੱਕਿਆ ਗਿਆ ਹੈ। ਦੋ ਨਵੀਆਂ ਰੈਜ਼ੀਡੈਂਸ ਪਾਥਵੇ ਸ਼ੁਰੂ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਕਿਲਡ ਵਰਕ ਐਕਸਪੀਰੀਅੰਸ ਪਾਥਵੇ ਦੀ। ਉਹ ਪ੍ਰਵਾਸੀ ਜੋ ANZSCO skill level 1 ਤੋਂ 3 ਤੱਕ ਦੀਆਂ ਨੌਕਰੀਆਂ ਕਰ ਰਹੇ ਹਨ ਤੇ ਜਿਨ੍ਹਾਂ ਦੇ ਕੋਲ ਘੱਟੋ-ਘੱਟ 5 ਸਾਲ ਦਾ ਸੰਬੰਧਿਤ ਐਕਸਪੀਰੀਅੰਸ ਵੀ ਹੈ। ਇਹਨਾਂ ਵਿੱਚੋਂ ਘੱਟੋ-ਘੱਟ 2 ਸਾਲ ਦਾ ਤਜਰਬਾ ਨਿਊਜ਼ੀਲੈਂਡ ਵਿੱਚ ਹੋਣਾ ਚਾਹੀਦਾ ਹੈ ਤੇ ਕਮਾਈ ਘੱਟੋ-ਘੱਟ ਮੀਡੀਅਨ ਵੇਜ 1.1 ਗੁਣਾ ਹੋਣੀ ਲਾਜ਼ਮੀ ਹੈ। ਉਹ ਕਰਮਚਾਰੀ ਇਸ ਦੇ ਯੋਗ ਹੋਣਗੇ।
ਅਗਲੀ ਗੱਲ ਕਰਦੇ ਹਾਂ ਟ੍ਰੇਡ ਐਂਡ ਟੈਕਨੀਸ਼ੀਅਨ ਪਾਥਵੇ ਦੀ। ਉਹ ਪ੍ਰਵਾਸੀ ਜੋ ਨਿਰਧਾਰਤ ਟ੍ਰੇਡ ਜਾਂ ਟੈਕਨੀਸ਼ੀਅਨ ਰੋਲਾਂ ਦੇ ਵਿੱਚ ਹਨ, ਜਿਨ੍ਹਾਂ ਦੇ ਕੋਲ ਲੈਵਲ 4 ਜਾਂ ਇਸ ਤੋਂ ਉੱਚੀ ਕੁਆਲੀਫਿਕੇਸ਼ਨ ਹੈ ਤੇ ਘੱਟੋ-ਘੱਟ 4 ਸਾਲਾਂ ਦਾ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਵੀ ਹੈ। ਇਹਨਾਂ ਦੇ ਵਿੱਚੋਂ ਘੱਟੋ-ਘੱਟ 18 ਮਹੀਨੇ ਦਾ ਤਜਰਬਾ ਨਿਊਜ਼ੀਲੈਂਡ ਦੇ ਵਿੱਚ ਮੀਡੀਅਨ ਵੇਜ ਜਾਂ ਇਸ ਤੋਂ ਵੱਧ ਮਿਲਣ ਵਾਲੀ ਤਨਖਾਹ ਦਾ ਹੋਣਾ ਇਹਨਾਂ ਲਈ ਲਾਜ਼ਮੀ ਹੈ। ਮੁੱਖ ਬਦਲਾਅ ਕਿਹੜੇ-ਕਿਹੜੇ ਹੋਣਗੇ, ਇਸ ਬਾਰੇ ਵੀ ਗੱਲ ਕਰਦੇ ਹਾਂ। ਨਿਊਜ਼ੀਲੈਂਡ ਦੀਆਂ ਯੂਨੀਵਰਸਿਟੀਆਂ ਲੈਵਲ ਕੁਆਲੀਫਿਕੇਸ਼ਨ ਲਈ ਵੱਧ ਪੁਆਇੰਟ ਮਿਲਣਗੇ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਰਿਹਾਇਸ਼ ਵੱਲ ਰਸਤਾ ਹੋਰ ਆਸਾਨ ਹੋਵੇਗਾ। ਨਿਊਜ਼ੀਲੈਂਡ ਵਰਕ ਐਕਸਪੀਰੀਅੰਸ ਦੀ ਲੋੜ ਵੱਧ ਤੋਂ ਵੱਧ 3 ਸਾਲ ਤੋਂ ਘਟਾ ਕੇ 2 ਸਾਲ ਕਰ ਦਿੱਤੀ ਗਈ ਹੈ। ਰਿਹਾਇਸ਼ ਲਈ ਅਪਲਾਈ ਕਰਦੇ ਸਮੇਂ ਵਧੇਰੇ ਤਨਖਾਹ ਰੇਟ ਦੀ ਸ਼ਰਤ ਹਟਾ ਦਿੱਤੀ ਗਈ ਹੈ। ਹੁਣ ਸਿਰਫ ਮੀਡੀਅਨ ਵੇਜ ਜਾਂ ਇਸ ਤੋਂ ਉੱਪਰ ਲਗਾਤਾਰ ਕਮਾਈ ਹੋਣੀ ਲੋੜੀਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸਾਰੇ ਬਦਲਾਅ ਅਗਸਤ 2026 ਤੋਂ ਲਾਗੂ ਹੋਣਗੇ। ਸਰਕਾਰ ਦਾ ਕਹਿਣਾ ਹੈ ਕਿ ਸਭ ਕੁਝ ਗੋਇੰਗ ਫਾਰ ਗਰੋਥ ਪ੍ਰੋਗਰਾਮ ਦੇ ਹਿੱਸੇ ਵਜੋਂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਵਰਕ ਵੀਜ਼ਾ ਸਿਸਟਮ ਨੂੰ ਸੁਧਾਰਨਾ, ਸਿੱਖਿਆ ਦੇ ਨਤੀਜੇ ਬਿਹਤਰ ਕਰਨਾ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਜਾਂ ਟ੍ਰੇਨਿੰਗ ਨਾਲ ਜੋੜਨ ਦੀਆਂ ਯੋਜਨਾਵਾਂ ਵੀ ਸ਼ਾਮਲ ਹਨ। ਨਿਊਜ਼ੀਲੈਂਡ ਸਰਕਾਰ ਦੇ ਇਹ ਬਦਲਾਅ ਹੁਣ ਪ੍ਰਵਾਸੀਆਂ ਲਈ ਰਿਹਾਇਸ਼ ਦੇ ਰਾਹ ਖੋਲ੍ਹਣਗੇ ਅਤੇ ਕਾਬਲ ਕਰਮਚਾਰੀਆਂ ਨੂੰ ਦੇਸ਼ ਨਾਲ ਜੋੜ ਕੇ ਰੱਖਣ ਦੇ ਵਿੱਚ ਮਦਦ ਕਰਨਗੇ। ਨਿਊਜ਼ੀਲੈਂਡ ਸਰਕਾਰ ਵੱਲੋਂ ਸਕਿਲਡ ਮਾਈਗ੍ਰੈਂਟ ਕੈਟਾਗਰੀ ਰਿਹਾਇਸ਼ ਵੀਜ਼ੇ 'ਚ ਵੱਡੇ ਬਦਲਾਅ ਕਰਨ ਦਾ ਐਲਾਨ ਕੀਤਾ ਗਿਆ ਹੈ। ਇਹ ਕਦਮ EMPLOYER ਨੂੰ ਕਾਬਲ ਕਰਮਚਾਰੀਆਂ ਨੂੰ ਰੋਕਣ ਅਤੇ ਦੇਸ਼ ਦੀ ਲੰਬੀ ਮਿਆਦੀ ਆਰਥਿਕ ਵਾਧੇ ਨੂੰ ਮਜ਼ਬੂਤ ਕਰਨ ਵਾਸਤੇ ਚੁੱਕਿਆ ਗਿਆ ਹੈ। ਦੋ ਨਵੀਆਂ ਰੈਜ਼ੀਡੈਂਸ ਪਾਥਵੇ ਸ਼ੁਰੂ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਕਿਲਡ ਵਰਕ ਐਕਸਪੀਰੀਅੰਸ ਪਾਥਵੇ ਦੀ। ਉਹ ਪ੍ਰਵਾਸੀ ਜੋ ANZSCO skill level 1 ਤੋਂ 3 ਤੱਕ ਦੀਆਂ ਨੌਕਰੀਆਂ ਕਰ ਰਹੇ ਹਨ ਤੇ ਜਿਨ੍ਹਾਂ ਦੇ ਕੋਲ ਘੱਟੋ-ਘੱਟ 5 ਸਾਲ ਦਾ ਸੰਬੰਧਿਤ ਐਕਸਪੀਰੀਅੰਸ ਵੀ ਹੈ। ਇਹਨਾਂ ਵਿੱਚੋਂ ਘੱਟੋ-ਘੱਟ 2 ਸਾਲ ਦਾ ਤਜਰਬਾ ਨਿਊਜ਼ੀਲੈਂਡ ਵਿੱਚ ਹੋਣਾ ਚਾਹੀਦਾ ਹੈ ਤੇ ਕਮਾਈ ਘੱਟੋ-ਘੱਟ ਮੀਡੀਅਨ ਵੇਜ 1.1 ਗੁਣਾ ਹੋਣੀ ਲਾਜ਼ਮੀ ਹੈ। ਉਹ ਕਰਮਚਾਰੀ ਇਸ ਦੇ ਯੋਗ ਹੋਣਗੇ। ਅਗਲੀ ਗੱਲ ਕਰਦੇ ਹਾਂ ਟ੍ਰੇਡ ਐਂਡ ਟੈਕਨੀਸ਼ੀਅਨ ਪਾਥਵੇ ਦੀ। ਉਹ ਪ੍ਰਵਾਸੀ ਜੋ ਨਿਰਧਾਰਤ ਟ੍ਰੇਡ ਜਾਂ ਟੈਕਨੀਸ਼ੀਅਨ ਰੋਲਾਂ ਦੇ ਵਿੱਚ ਹਨ, ਜਿਨ੍ਹਾਂ ਦੇ ਕੋਲ ਲੈਵਲ 4 ਜਾਂ ਇਸ ਤੋਂ ਉੱਚੀ ਕੁਆਲੀਫਿਕੇਸ਼ਨ ਹੈ ਤੇ ਘੱਟੋ-ਘੱਟ 4 ਸਾਲਾਂ ਦਾ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਵੀ ਹੈ। ਇਹਨਾਂ ਦੇ ਵਿੱਚੋਂ ਘੱਟੋ-ਘੱਟ 18 ਮਹੀਨੇ ਦਾ ਤਜਰਬਾ ਨਿਊਜ਼ੀਲੈਂਡ ਦੇ ਵਿੱਚ ਮੀਡੀਅਨ ਵੇਜ ਜਾਂ ਇਸ ਤੋਂ ਵੱਧ ਮਿਲਣ ਵਾਲੀ ਤਨਖਾਹ ਦਾ ਹੋਣਾ ਇਹਨਾਂ ਲਈ ਲਾਜ਼ਮੀ ਹੈ। ਮੁੱਖ ਬਦਲਾਅ ਕਿਹੜੇ-ਕਿਹੜੇ ਹੋਣਗੇ, ਇਸ ਬਾਰੇ ਵੀ ਗੱਲ ਕਰਦੇ ਹਾਂ। ਨਿਊਜ਼ੀਲੈਂਡ ਦੀਆਂ ਯੂਨੀਵਰਸਿਟੀਆਂ ਲੈਵਲ ਕੁਆਲੀਫਿਕੇਸ਼ਨ ਲਈ ਵੱਧ ਪੁਆਇੰਟ ਮਿਲਣਗੇ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਰਿਹਾਇਸ਼ ਵੱਲ ਰਸਤਾ ਹੋਰ ਆਸਾਨ ਹੋਵੇਗਾ। ਨਿਊਜ਼ੀਲੈਂਡ ਵਰਕ ਐਕਸਪੀਰੀਅੰਸ ਦੀ ਲੋੜ ਵੱਧ ਤੋਂ ਵੱਧ 3 ਸਾਲ ਤੋਂ ਘਟਾ ਕੇ 2 ਸਾਲ ਕਰ ਦਿੱਤੀ ਗਈ ਹੈ। ਰਿਹਾਇਸ਼ ਲਈ ਅਪਲਾਈ ਕਰਦੇ ਸਮੇਂ ਵਧੇਰੇ ਤਨਖਾਹ ਰੇਟ ਦੀ ਸ਼ਰਤ ਹਟਾ ਦਿੱਤੀ ਗਈ ਹੈ। ਹੁਣ ਸਿਰਫ ਮੀਡੀਅਨ ਵੇਜ ਜਾਂ ਇਸ ਤੋਂ ਉੱਪਰ ਲਗਾਤਾਰ ਕਮਾਈ ਹੋਣੀ ਲੋੜੀਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸਾਰੇ ਬਦਲਾਅ ਅਗਸਤ 2026 ਤੋਂ ਲਾਗੂ ਹੋਣਗੇ। ਸਰਕਾਰ ਦਾ ਕਹਿਣਾ ਹੈ ਕਿ ਸਭ ਕੁਝ ਗੋਇੰਗ ਫਾਰ ਗਰੋਥ ਪ੍ਰੋਗਰਾਮ ਦੇ ਹਿੱਸੇ ਵਜੋਂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਵਰਕ ਵੀਜ਼ਾ ਸਿਸਟਮ ਨੂੰ ਸੁਧਾਰਨਾ, ਸਿੱਖਿਆ ਦੇ ਨਤੀਜੇ ਬਿਹਤਰ ਕਰਨਾ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਜਾਂ ਟ੍ਰੇਨਿੰਗ ਨਾਲ ਜੋੜਨ ਦੀਆਂ ਯੋਜਨਾਵਾਂ ਵੀ ਸ਼ਾਮਲ ਹਨ। ਨਿਊਜ਼ੀਲੈਂਡ ਸਰਕਾਰ ਦੇ ਇਹ ਬਦਲਾਅ ਹੁਣ ਪ੍ਰਵਾਸੀਆਂ ਲਈ ਰਿਹਾਇਸ਼ ਦੇ ਰਾਹ ਖੋਲ੍ਹਣਗੇ ਅਤੇ ਕਾਬਲ ਕਰਮਚਾਰੀਆਂ ਨੂੰ ਦੇਸ਼ ਨਾਲ ਜੋੜ ਕੇ ਰੱਖਣ ਦੇ ਵਿੱਚ ਮਦਦ ਕਰਨਗੇ। ਨਿਊਜ਼ੀਲੈਂਡ ਸਰਕਾਰ ਵੱਲੋਂ ਸਕਿਲਡ ਮਾਈਗ੍ਰੈਂਟ ਕੈਟਾਗਰੀ ਰਿਹਾਇਸ਼ ਵੀਜ਼ੇ 'ਚ ਵੱਡੇ ਬਦਲਾਅ ਕਰਨ ਦਾ ਐਲਾਨ ਕੀਤਾ ਗਿਆ ਹੈ। ਇਹ ਕਦਮ EMPLOYER ਨੂੰ ਕਾਬਲ ਕਰਮਚਾਰੀਆਂ ਨੂੰ ਰੋਕਣ ਅਤੇ ਦੇਸ਼ ਦੀ ਲੰਬੀ ਮਿਆਦੀ ਆਰਥਿਕ ਵਾਧੇ ਨੂੰ ਮਜ਼ਬੂਤ ਕਰਨ ਵਾਸਤੇ ਚੁੱਕਿਆ ਗਿਆ ਹੈ। ਦੋ ਨਵੀਆਂ ਰੈਜ਼ੀਡੈਂਸ ਪਾਥਵੇ ਸ਼ੁਰੂ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਕਿਲਡ ਵਰਕ ਐਕਸਪੀਰੀਅੰਸ ਪਾਥਵੇ ਦੀ। ਉਹ ਪ੍ਰਵਾਸੀ ਜੋ ANZSCO skill level 1 ਤੋਂ 3 ਤੱਕ ਦੀਆਂ ਨੌਕਰੀਆਂ ਕਰ ਰਹੇ ਹਨ ਤੇ ਜਿਨ੍ਹਾਂ ਦੇ ਕੋਲ ਘੱਟੋ-ਘੱਟ 5 ਸਾਲ ਦਾ ਸੰਬੰਧਿਤ ਐਕਸਪੀਰੀਅੰਸ ਵੀ ਹੈ। ਇਹਨਾਂ ਵਿੱਚੋਂ ਘੱਟੋ-ਘੱਟ 2 ਸਾਲ ਦਾ ਤਜਰਬਾ ਨਿਊਜ਼ੀਲੈਂਡ ਵਿੱਚ ਹੋਣਾ ਚਾਹੀਦਾ ਹੈ ਤੇ ਕਮਾਈ ਘੱਟੋ-ਘੱਟ ਮੀਡੀਅਨ ਵੇਜ 1.1 ਗੁਣਾ ਹੋਣੀ ਲਾਜ਼ਮੀ ਹੈ। ਉਹ ਕਰਮਚਾਰੀ ਇਸ ਦੇ ਯੋਗ ਹੋਣਗੇ। ਅਗਲੀ ਗੱਲ ਕਰਦੇ ਹਾਂ ਟ੍ਰੇਡ ਐਂਡ ਟੈਕਨੀਸ਼ੀਅਨ ਪਾਥਵੇ ਦੀ। ਉਹ ਪ੍ਰਵਾਸੀ ਜੋ ਨਿਰਧਾਰਤ ਟ੍ਰੇਡ ਜਾਂ ਟੈਕਨੀਸ਼ੀਅਨ ਰੋਲਾਂ ਦੇ ਵਿੱਚ ਹਨ, ਜਿਨ੍ਹਾਂ ਦੇ ਕੋਲ ਲੈਵਲ 4 ਜਾਂ ਇਸ ਤੋਂ ਉੱਚੀ ਕੁਆਲੀਫਿਕੇਸ਼ਨ ਹੈ ਤੇ ਘੱਟੋ-ਘੱਟ 4 ਸਾਲਾਂ ਦਾ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਵੀ ਹੈ। ਇਹਨਾਂ ਦੇ ਵਿੱਚੋਂ ਘੱਟੋ-ਘੱਟ 18 ਮਹੀਨੇ ਦਾ ਤਜਰਬਾ ਨਿਊਜ਼ੀਲੈਂਡ ਦੇ ਵਿੱਚ ਮੀਡੀਅਨ ਵੇਜ ਜਾਂ ਇਸ ਤੋਂ ਵੱਧ ਮਿਲਣ ਵਾਲੀ ਤਨਖਾਹ ਦਾ ਹੋਣਾ ਇਹਨਾਂ ਲਈ ਲਾਜ਼ਮੀ ਹੈ। ਮੁੱਖ ਬਦਲਾਅ ਕਿਹੜੇ-ਕਿਹੜੇ ਹੋਣਗੇ, ਇਸ ਬਾਰੇ ਵੀ ਗੱਲ ਕਰਦੇ ਹਾਂ। ਨਿਊਜ਼ੀਲੈਂਡ ਦੀਆਂ ਯੂਨੀਵਰਸਿਟੀਆਂ ਲੈਵਲ ਕੁਆਲੀਫਿਕੇਸ਼ਨ ਲਈ ਵੱਧ ਪੁਆਇੰਟ ਮਿਲਣਗੇ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਰਿਹਾਇਸ਼ ਵੱਲ ਰਸਤਾ ਹੋਰ ਆਸਾਨ ਹੋਵੇਗਾ। ਨਿਊਜ਼ੀਲੈਂਡ ਵਰਕ ਐਕਸਪੀਰੀਅੰਸ ਦੀ ਲੋੜ ਵੱਧ ਤੋਂ ਵੱਧ 3 ਸਾਲ ਤੋਂ ਘਟਾ ਕੇ 2 ਸਾਲ ਕਰ ਦਿੱਤੀ ਗਈ ਹੈ। ਰਿਹਾਇਸ਼ ਲਈ ਅਪਲਾਈ ਕਰਦੇ ਸਮੇਂ ਵਧੇਰੇ ਤਨਖਾਹ ਰੇਟ ਦੀ ਸ਼ਰਤ ਹਟਾ ਦਿੱਤੀ ਗਈ ਹੈ। ਹੁਣ ਸਿਰਫ ਮੀਡੀਅਨ ਵੇਜ ਜਾਂ ਇਸ ਤੋਂ ਉੱਪਰ ਲਗਾਤਾਰ ਕਮਾਈ ਹੋਣੀ ਲੋੜੀਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸਾਰੇ ਬਦਲਾਅ ਅਗਸਤ 2026 ਤੋਂ ਲਾਗੂ ਹੋਣਗੇ। ਸਰਕਾਰ ਦਾ ਕਹਿਣਾ ਹੈ ਕਿ ਸਭ ਕੁਝ ਗੋਇੰਗ ਫਾਰ ਗਰੋਥ ਪ੍ਰੋਗਰਾਮ ਦੇ ਹਿੱਸੇ ਵਜੋਂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਵਰਕ ਵੀਜ਼ਾ ਸਿਸਟਮ ਨੂੰ ਸੁਧਾਰਨਾ, ਸਿੱਖਿਆ ਦੇ ਨਤੀਜੇ ਬਿਹਤਰ ਕਰਨਾ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਜਾਂ ਟ੍ਰੇਨਿੰਗ ਨਾਲ ਜੋੜਨ ਦੀਆਂ ਯੋਜਨਾਵਾਂ ਵੀ ਸ਼ਾਮਲ ਹਨ। ਨਿਊਜ਼ੀਲੈਂਡ ਸਰਕਾਰ ਦੇ ਇਹ ਬਦਲਾਅ ਹੁਣ ਪ੍ਰਵਾਸੀਆਂ ਲਈ ਰਿਹਾਇਸ਼ ਦੇ ਰਾਹ ਖੋਲ੍ਹਣਗੇ ਅਤੇ ਕਾਬਲ ਕਰਮਚਾਰੀਆਂ ਨੂੰ ਦੇਸ਼ ਨਿਊਜ਼ੀਲੈਂਡ ਸਰਕਾਰ ਵੱਲੋਂ ਸਕਿਲਡ ਮਾਈਗ੍ਰੈਂਟ ਕੈਟਾਗਰੀ ਰਿਹਾਇਸ਼ ਵੀਜ਼ੇ 'ਚ ਵੱਡੇ ਬਦਲਾਅ ਕਰਨ ਦਾ ਐਲਾਨ ਕੀਤਾ ਗਿਆ ਹੈ। ਇਹ ਕਦਮ EMPLOYER ਨੂੰ ਕਾਬਲ ਕਰਮਚਾਰੀਆਂ ਨੂੰ ਰੋਕਣ ਅਤੇ ਦੇਸ਼ ਦੀ ਲੰਬੀ ਮਿਆਦੀ ਆਰਥਿਕ ਵਾਧੇ ਨੂੰ ਮਜ਼ਬੂਤ ਕਰਨ ਵਾਸਤੇ ਚੁੱਕਿਆ ਗਿਆ ਹੈ। ਦੋ ਨਵੀਆਂ ਰੈਜ਼ੀਡੈਂਸ ਪਾਥਵੇ ਸ਼ੁਰੂ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਕਿਲਡ ਵਰਕ ਐਕਸਪੀਰੀਅੰਸ ਪਾਥਵੇ ਦੀ। ਉਹ ਪ੍ਰਵਾਸੀ ਜੋ ANZSCO skill level 1 ਤੋਂ 3 ਤੱਕ ਦੀਆਂ ਨੌਕਰੀਆਂ ਕਰ ਰਹੇ ਹਨ ਤੇ ਜਿਨ੍ਹਾਂ ਦੇ ਕੋਲ ਘੱਟੋ-ਘੱਟ 5 ਸਾਲ ਦਾ ਸੰਬੰਧਿਤ ਐਕਸਪੀਰੀਅੰਸ ਵੀ ਹੈ। ਇਹਨਾਂ ਵਿੱਚੋਂ ਘੱਟੋ-ਘੱਟ 2 ਸਾਲ ਦਾ ਤਜਰਬਾ ਨਿਊਜ਼ੀਲੈਂਡ ਵਿੱਚ ਹੋਣਾ ਚਾਹੀਦਾ ਹੈ ਤੇ ਕਮਾਈ ਘੱਟੋ-ਘੱਟ ਮੀਡੀਅਨ ਵੇਜ 1.1 ਗੁਣਾ ਹੋਣੀ ਲਾਜ਼ਮੀ ਹੈ। ਉਹ ਕਰਮਚਾਰੀ ਇਸ ਦੇ ਯੋਗ ਹੋਣਗੇ। ਅਗਲੀ ਗੱਲ ਕਰਦੇ ਹਾਂ ਟ੍ਰੇਡ ਐਂਡ ਟੈਕਨੀਸ਼ੀਅਨ ਪਾਥਵੇ ਦੀ। ਉਹ ਪ੍ਰਵਾਸੀ ਜੋ ਨਿਰਧਾਰਤ ਟ੍ਰੇਡ ਜਾਂ ਟੈਕਨੀਸ਼ੀਅਨ ਰੋਲਾਂ ਦੇ ਵਿੱਚ ਹਨ, ਜਿਨ੍ਹਾਂ ਦੇ ਕੋਲ ਲੈਵਲ 4 ਜਾਂ ਇਸ ਤੋਂ ਉੱਚੀ ਕੁਆਲੀਫਿਕੇਸ਼ਨ ਹੈ ਤੇ ਘੱਟੋ-ਘੱਟ 4 ਸਾਲਾਂ ਦਾ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਵੀ ਹੈ। ਇਹਨਾਂ ਦੇ ਵਿੱਚੋਂ ਘੱਟੋ-ਘੱਟ 18 ਮਹੀਨੇ ਦਾ ਤਜਰਬਾ ਨਿਊਜ਼ੀਲੈਂਡ ਦੇ ਵਿੱਚ ਮੀਡੀਅਨ ਵੇਜ ਜਾਂ ਇਸ ਤੋਂ ਵੱਧ ਮਿਲਣ ਵਾਲੀ ਤਨਖਾਹ ਦਾ ਹੋਣਾ ਇਹਨਾਂ ਲਈ ਲਾਜ਼ਮੀ ਹੈ। ਮੁੱਖ ਬਦਲਾਅ ਕਿਹੜੇ-ਕਿਹੜੇ ਹੋਣਗੇ, ਇਸ ਬਾਰੇ ਵੀ ਗੱਲ ਕਰਦੇ ਹਾਂ। ਨਿਊਜ਼ੀਲੈਂਡ ਦੀਆਂ ਯੂਨੀਵਰਸਿਟੀਆਂ ਲੈਵਲ ਕੁਆਲੀਫਿਕੇਸ਼ਨ ਲਈ ਵੱਧ ਪੁਆਇੰਟ ਮਿਲਣਗੇ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਰਿਹਾਇਸ਼ ਵੱਲ ਰਸਤਾ ਹੋਰ ਆਸਾਨ ਹੋਵੇਗਾ। ਨਿਊਜ਼ੀਲੈਂਡ ਵਰਕ ਐਕਸਪੀਰੀਅੰਸ ਦੀ ਲੋੜ ਵੱਧ ਤੋਂ ਵੱਧ 3 ਸਾਲ ਤੋਂ ਘਟਾ ਕੇ 2 ਸਾਲ ਕਰ ਦਿੱਤੀ ਗਈ ਹੈ। ਰਿਹਾਇਸ਼ ਲਈ ਅਪਲਾਈ ਕਰਦੇ ਸਮੇਂ ਵਧੇਰੇ ਤਨਖਾਹ ਰੇਟ ਦੀ ਸ਼ਰਤ ਹਟਾ ਦਿੱਤੀ ਗਈ ਹੈ। ਹੁਣ ਸਿਰਫ ਮੀਡੀਅਨ ਵੇਜ ਜਾਂ ਇਸ ਤੋਂ ਉੱਪਰ ਲਗਾਤਾਰ ਕਮਾਈ ਹੋਣੀ ਲੋੜੀਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸਾਰੇ ਬਦਲਾਅ ਅਗਸਤ 2026 ਤੋਂ ਲਾਗੂ ਹੋਣਗੇ। ਸਰਕਾਰ ਦਾ ਕਹਿਣਾ ਹੈ ਕਿ ਸਭ ਕੁਝ ਗੋਇੰਗ ਫਾਰ ਗਰੋਥ ਪ੍ਰੋਗਰਾਮ ਦੇ ਹਿੱਸੇ ਵਜੋਂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਵਰਕ ਵੀਜ਼ਾ ਸਿਸਟਮ ਨੂੰ ਸੁਧਾਰਨਾ, ਸਿੱਖਿਆ ਦੇ ਨਤੀਜੇ ਬਿਹਤਰ ਕਰਨਾ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਜਾਂ ਟ੍ਰੇਨਿੰਗ ਨਾਲ ਜੋੜਨ ਦੀਆਂ ਯੋਜਨਾਵਾਂ ਵੀ ਸ਼ਾਮਲ ਹਨ। ਨਿਊਜ਼ੀਲੈਂਡ ਸਰਕਾਰ ਦੇ ਇਹ ਬਦਲਾਅ ਹੁਣ ਪ੍ਰਵਾਸੀਆਂ ਲਈ ਰਿਹਾਇਸ਼ ਦੇ ਰਾਹ ਖੋਲ੍ਹਣਗੇ ਅਤੇ ਕਾਬਲ ਕਰਮਚਾਰੀਆਂ ਨੂੰ ਦੇਸ਼ ਨਾਲ ਜੋੜ ਕੇ ਰੱਖਣ ਦੇ ਵਿੱਚ ਮਦਦ ਕਰਨਗੇ। ਨਿਊਜ਼ੀਲੈਂਡ ਸਰਕਾਰ ਵੱਲੋਂ ਸਕਿਲਡ ਮਾਈਗ੍ਰੈਂਟ ਕੈਟਾਗਰੀ ਰਿਹਾਇਸ਼ ਵੀਜ਼ੇ 'ਚ ਵੱਡੇ ਬਦਲਾਅ ਕਰਨ ਦਾ ਐਲਾਨ ਕੀਤਾ ਗਿਆ ਹੈ। ਇਹ ਕਦਮ EMPLOYER ਨੂੰ ਕਾਬਲ ਕਰਮਚਾਰੀਆਂ ਨੂੰ ਰੋਕਣ ਅਤੇ ਦੇਸ਼ ਦੀ ਲੰਬੀ ਮਿਆਦੀ ਆਰਥਿਕ ਵਾਧੇ ਨੂੰ ਮਜ਼ਬੂਤ ਕਰਨ ਵਾਸਤੇ ਚੁੱਕਿਆ ਗਿਆ ਹੈ। ਦੋ ਨਵੀਆਂ ਰੈਜ਼ੀਡੈਂਸ ਪਾਥਵੇ ਸ਼ੁਰੂ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਕਿਲਡ ਵਰਕ ਐਕਸਪੀਰੀਅੰਸ ਪਾਥਵੇ ਦੀ। ਉਹ ਪ੍ਰਵਾਸੀ ਜੋ ANZSCO skill level 1 ਤੋਂ 3 ਤੱਕ ਦੀਆਂ ਨੌਕਰੀਆਂ ਕਰ ਰਹੇ ਹਨ ਤੇ ਜਿਨ੍ਹਾਂ ਦੇ ਕੋਲ ਘੱਟੋ-ਘੱਟ 5 ਸਾਲ ਦਾ ਸੰਬੰਧਿਤ ਐਕਸਪੀਰੀਅੰਸ ਵੀ ਹੈ। ਇਹਨਾਂ ਵਿੱਚੋਂ ਘੱਟੋ-ਘੱਟ 2 ਸਾਲ ਦਾ ਤਜਰਬਾ ਨਿਊਜ਼ੀਲੈਂਡ ਵਿੱਚ ਹੋਣਾ ਚਾਹੀਦਾ ਹੈ ਤੇ ਕਮਾਈ ਘੱਟੋ-ਘੱਟ ਮੀਡੀਅਨ ਵੇਜ 1.1 ਗੁਣਾ ਹੋਣੀ ਲਾਜ਼ਮੀ ਹੈ। ਉਹ ਕਰਮਚਾਰੀ ਇਸ ਦੇ ਯੋਗ ਹੋਣਗੇ। ਅਗਲੀ ਗੱਲ ਕਰਦੇ ਹਾਂ ਟ੍ਰੇਡ ਐਂਡ ਟੈਕਨੀਸ਼ੀਅਨ ਪਾਥਵੇ ਦੀ। ਉਹ ਪ੍ਰਵਾਸੀ ਜੋ ਨਿਰਧਾਰਤ ਟ੍ਰੇਡ ਜਾਂ ਟੈਕਨੀਸ਼ੀਅਨ ਰੋਲਾਂ ਦੇ ਵਿੱਚ ਹਨ, ਜਿਨ੍ਹਾਂ ਦੇ ਕੋਲ ਲੈਵਲ 4 ਜਾਂ ਇਸ ਤੋਂ ਉੱਚੀ ਕੁਆਲੀਫਿਕੇਸ਼ਨ ਹੈ ਤੇ ਘੱਟੋ-ਘੱਟ 4 ਸਾਲਾਂ ਦਾ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਵੀ ਹੈ। ਇਹਨਾਂ ਦੇ ਵਿੱਚੋਂ ਘੱਟੋ-ਘੱਟ 18 ਮਹੀਨੇ ਦਾ ਤਜਰਬਾ ਨਿਊਜ਼ੀਲੈਂਡ ਦੇ ਵਿੱਚ ਮੀਡੀਅਨ ਵੇਜ ਜਾਂ ਇਸ ਤੋਂ ਵੱਧ ਮਿਲਣ ਵਾਲੀ ਤਨਖਾਹ ਦਾ ਹੋਣਾ ਇਹਨਾਂ ਲਈ ਲਾਜ਼ਮੀ ਹੈ। ਮੁੱਖ ਬਦਲਾਅ ਕਿਹੜੇ-ਕਿਹੜੇ ਹੋਣਗੇ, ਇਸ ਬਾਰੇ ਵੀ ਗੱਲ ਕਰਦੇ ਹਾਂ। ਨਿਊਜ਼ੀਲੈਂਡ ਦੀਆਂ ਯੂਨੀਵਰਸਿਟੀਆਂ ਲੈਵਲ ਕੁਆਲੀਫਿਕੇਸ਼ਨ ਲਈ ਵੱਧ ਪੁਆਇੰਟ ਮਿਲਣਗੇ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਰਿਹਾਇਸ਼ ਵੱਲ ਰਸਤਾ ਹੋਰ ਆਸਾਨ ਹੋਵੇਗਾ। ਨਿਊਜ਼ੀਲੈਂਡ ਵਰਕ ਐਕਸਪੀਰੀਅੰਸ ਦੀ ਲੋੜ ਵੱਧ ਤੋਂ ਵੱਧ 3 ਸਾਲ ਤੋਂ ਘਟਾ ਕੇ 2 ਸਾਲ ਕਰ ਦਿੱਤੀ ਗਈ ਹੈ। ਰਿਹਾਇਸ਼ ਲਈ ਅਪਲਾਈ ਕਰਦੇ ਸਮੇਂ ਵਧੇਰੇ ਤਨਖਾਹ ਰੇਟ ਦੀ ਸ਼ਰਤ ਹਟਾ ਦਿੱਤੀ ਗਈ ਹੈ। ਹੁਣ ਸਿਰਫ ਮੀਡੀਅਨ ਵੇਜ ਜਾਂ ਇਸ ਤੋਂ ਉੱਪਰ ਲਗਾਤਾਰ ਕਮਾਈ ਹੋਣੀ ਲੋੜੀਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸਾਰੇ ਬਦਲਾਅ ਅਗਸਤ 2026 ਤੋਂ ਲਾਗੂ ਹੋਣਗੇ। ਸਰਕਾਰ ਦਾ ਕਹਿਣਾ ਹੈ ਕਿ ਸਭ ਕੁਝ ਗੋਇੰਗ ਫਾਰ ਗਰੋਥ ਪ੍ਰੋਗਰਾਮ ਦੇ ਹਿੱਸੇ ਵਜੋਂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਵਰਕ ਵੀਜ਼ਾ ਸਿਸਟਮ ਨੂੰ ਸੁਧਾਰਨਾ, ਸਿੱਖਿਆ ਦੇ ਨਤੀਜੇ ਬਿਹਤਰ ਕਰਨਾ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਜਾਂ ਟ੍ਰੇਨਿੰਗ ਨਾਲ ਜੋੜਨ ਦੀਆਂ ਯੋਜਨਾਵਾਂ ਵੀ ਸ਼ਾਮਲ ਹਨ। ਨਿਊਜ਼ੀਲੈਂਡ ਸਰਕਾਰ ਦੇ ਇਹ ਬਦਲਾਅ ਹੁਣ ਪ੍ਰਵਾਸੀਆਂ ਲਈ ਰਿਹਾਇਸ਼ ਦੇ ਰਾਹ ਖੋਲ੍ਹਣਗੇ ਅਤੇ ਕਾਬਲ ਕਰਮਚਾਰੀਆਂ ਨੂੰ ਦੇਸ਼ ਨਾਲ ਜੋੜ ਕੇ ਰੱਖਣ ਦੇ ਵਿੱਚ ਮਦਦ ਕਰਨਗੇ। ਨਿਊਜ਼ੀਲੈਂਡ ਸਰਕਾਰ ਵੱਲੋਂ ਸਕਿਲਡ ਮਾਈਗ੍ਰੈਂਟ ਕੈਟਾਗਰੀ ਰਿਹਾਇਸ਼ ਵੀਜ਼ੇ 'ਚ ਵੱਡੇ ਬਦਲਾਅ ਕਰਨ ਦਾ ਐਲਾਨ ਕੀਤਾ ਗਿਆ ਹੈ। ਇਹ ਕਦਮ EMPLOYER ਨੂੰ ਕਾਬਲ ਕਰਮਚਾਰੀਆਂ ਨੂੰ ਰੋਕਣ ਅਤੇ ਦੇਸ਼ ਦੀ ਲੰਬੀ ਮਿਆਦੀ ਆਰਥਿਕ ਵਾਧੇ ਨੂੰ ਮਜ਼ਬੂਤ ਕਰਨ ਵਾਸਤੇ ਚੁੱਕਿਆ ਗਿਆ ਹੈ। ਦੋ ਨਵੀਆਂ ਰੈਜ਼ੀਡੈਂਸ ਪਾਥਵੇ ਸ਼ੁਰੂ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਕਿਲਡ ਵਰਕ ਐਕਸਪੀਰੀਅੰਸ ਪਾਥਵੇ ਦੀ। ਉਹ ਪ੍ਰਵਾਸੀ ਜੋ ANZSCO skill level 1 ਤੋਂ 3 ਤੱਕ ਦੀਆਂ ਨੌਕਰੀਆਂ ਕਰ ਰਹੇ ਹਨ ਤੇ ਜਿਨ੍ਹਾਂ ਦੇ ਕੋਲ ਘੱਟੋ-ਘੱਟ 5 ਸਾਲ ਦਾ ਸੰਬੰਧਿਤ ਐਕਸਪੀਰੀਅੰਸ ਵੀ ਹੈ। ਇਹਨਾਂ ਵਿੱਚੋਂ ਘੱਟੋ-ਘੱਟ 2 ਸਾਲ ਦਾ ਤਜਰਬਾ ਨਿਊਜ਼ੀਲੈਂਡ ਵਿੱਚ ਹੋਣਾ ਚਾਹੀਦਾ ਹੈ ਤੇ ਕਮਾਈ ਘੱਟੋ-ਘੱਟ ਮੀਡੀਅਨ ਵੇਜ 1.1 ਗੁਣਾ ਹੋਣੀ ਲਾਜ਼ਮੀ ਹੈ। ਉਹ ਕਰਮਚਾਰੀ ਇਸ ਦੇ ਯੋਗ ਹੋਣਗੇ। ਅਗਲੀ ਗੱਲ ਕਰਦੇ ਹਾਂ ਟ੍ਰੇਡ ਐਂਡ ਟੈਕਨੀਸ਼ੀਅਨ ਪਾਥਵੇ ਦੀ। ਉਹ ਪ੍ਰਵਾਸੀ ਜੋ ਨਿਰਧਾਰਤ ਟ੍ਰੇਡ ਜਾਂ ਟੈਕਨੀਸ਼ੀਅਨ ਰੋਲਾਂ ਦੇ ਵਿੱਚ ਹਨ, ਜਿਨ੍ਹਾਂ ਦੇ ਕੋਲ ਲੈਵਲ 4 ਜਾਂ ਇਸ ਤੋਂ ਉੱਚੀ ਕੁਆਲੀਫਿਕੇਸ਼ਨ ਹੈ ਤੇ ਘੱਟੋ-ਘੱਟ 4 ਸਾਲਾਂ ਦਾ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਵੀ ਹੈ। ਇਹਨਾਂ ਦੇ ਵਿੱਚੋਂ ਘੱਟੋ-ਘੱਟ 18 ਮਹੀਨੇ ਦਾ ਤਜਰਬਾ ਨਿਊਜ਼ੀਲੈਂਡ ਦੇ ਵਿੱਚ ਮੀਡੀਅਨ ਵੇਜ ਜਾਂ ਇਸ ਤੋਂ ਵੱਧ ਮਿਲਣ ਵਾਲੀ ਤਨਖਾਹ ਦਾ ਹੋਣਾ ਇਹਨਾਂ ਲਈ ਲਾਜ਼ਮੀ ਹੈ। ਮੁੱਖ ਬਦਲਾਅ ਕਿਹੜੇ-ਕਿਹੜੇ ਹੋਣਗੇ, ਇਸ ਬਾਰੇ ਵੀ ਗੱਲ ਕਰਦੇ ਹਾਂ। ਨਿਊਜ਼ੀਲੈਂਡ ਦੀਆਂ ਯੂਨੀਵਰਸਿਟੀਆਂ ਲੈਵਲ ਕੁਆਲੀਫਿਕੇਸ਼ਨ ਲਈ ਵੱਧ ਪੁਆਇੰਟ ਮਿਲਣਗੇ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਰਿਹਾਇਸ਼ ਵੱਲ ਰਸਤਾ ਹੋਰ ਆਸਾਨ ਹੋਵੇਗਾ। ਨਿਊਜ਼ੀਲੈਂਡ ਵਰਕ ਐਕਸਪੀਰੀਅੰਸ ਦੀ ਲੋੜ ਵੱਧ ਤੋਂ ਵੱਧ 3 ਸਾਲ ਤੋਂ ਘਟਾ ਕੇ 2 ਸਾਲ ਕਰ ਦਿੱਤੀ ਗਈ ਹੈ। ਰਿਹਾਇਸ਼ ਲਈ ਅਪਲਾਈ ਕਰਦੇ ਸਮੇਂ ਵਧੇਰੇ ਤਨਖਾਹ ਰੇਟ ਦੀ ਸ਼ਰਤ ਹਟਾ ਦਿੱਤੀ ਗਈ ਹੈ। ਹੁਣ ਸਿਰਫ ਮੀਡੀਅਨ ਵੇਜ ਜਾਂ ਇਸ ਤੋਂ ਉੱਪਰ ਲਗਾਤਾਰ ਕਮਾਈ ਹੋਣੀ ਲੋੜੀਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸਾਰੇ ਬਦਲਾਅ ਅਗਸਤ 2026 ਤੋਂ ਲਾਗੂ ਹੋਣਗੇ। ਸਰਕਾਰ ਦਾ ਕਹਿਣਾ ਹੈ ਕਿ ਸਭ ਕੁਝ ਗੋਇੰਗ ਫਾਰ ਗਰੋਥ ਪ੍ਰੋਗਰਾਮ ਦੇ ਹਿੱਸੇ ਵਜੋਂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਵਰਕ ਵੀਜ਼ਾ ਸਿਸਟਮ ਨੂੰ ਸੁਧਾਰਨਾ, ਸਿੱਖਿਆ ਦੇ ਨਤੀਜੇ ਬਿਹਤਰ ਕਰਨਾ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਜਾਂ ਟ੍ਰੇਨਿੰਗ ਨਾਲ ਜੋੜਨ ਦੀਆਂ ਯੋਜਨਾਵਾਂ ਵੀ ਸ਼ਾਮਲ ਹਨ। ਨਿਊਜ਼ੀਲੈਂਡ ਸਰਕਾਰ ਦੇ ਇਹ ਬਦਲਾਅ ਹੁਣ ਪ੍ਰਵਾਸੀਆਂ ਲਈ ਰਿਹਾਇਸ਼ ਦੇ ਰਾਹ ਖੋਲ੍ਹਣਗੇ ਅਤੇ ਕਾਬਲ ਕਰਮਚਾਰੀਆਂ ਨੂੰ ਦੇਸ਼ ਨਾਲ ਜੋੜ ਕੇ ਰੱਖਣ ਦੇ ਵਿੱਚ ਮਦਦ ਕਰਨਗੇ। ਨਿਊਜ਼ੀਲੈਂਡ ਸਰਕਾਰ ਵੱਲੋਂ ਸਕਿਲਡ ਮਾਈਗ੍ਰੈਂਟ ਕੈਟਾਗਰੀ ਰਿਹਾਇਸ਼ ਵੀਜ਼ੇ 'ਚ ਵੱਡੇ ਬਦਲਾਅ ਕਰਨ ਦਾ ਐਲਾਨ ਕੀਤਾ ਗਿਆ ਹੈ। ਇਹ ਕਦਮ EMPLOYER ਨੂੰ ਕਾਬਲ ਕਰਮਚਾਰੀਆਂ ਨੂੰ ਰੋਕਣ ਅਤੇ ਦੇਸ਼ ਦੀ ਲੰਬੀ ਮਿਆਦੀ ਆਰਥਿਕ ਵਾਧੇ ਨੂੰ ਮਜ਼ਬੂਤ ਕਰਨ ਵਾਸਤੇ ਚੁੱਕਿਆ ਗਿਆ ਹੈ। ਦੋ ਨਵੀਆਂ ਰੈਜ਼ੀਡੈਂਸ ਪਾਥਵੇ ਸ਼ੁਰੂ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਕਿਲਡ ਵਰਕ ਐਕਸਪੀਰੀਅੰਸ ਪਾਥਵੇ ਦੀ। ਉਹ ਪ੍ਰਵਾਸੀ ਜੋ ANZSCO skill level 1 ਤੋਂ 3 ਤੱਕ ਦੀਆਂ ਨੌਕਰੀਆਂ ਕਰ ਰਹੇ ਹਨ ਤੇ ਜਿਨ੍ਹਾਂ ਦੇ ਕੋਲ ਘੱਟੋ-ਘੱਟ 5 ਸਾਲ ਦਾ ਸੰਬੰਧਿਤ ਐਕਸਪੀਰੀਅੰਸ ਵੀ ਹੈ। ਇਹਨਾਂ ਵਿੱਚੋਂ ਘੱਟੋ-ਘੱਟ 2 ਸਾਲ ਦਾ ਤਜਰਬਾ ਨਿਊਜ਼ੀਲੈਂਡ ਵਿੱਚ ਹੋਣਾ ਚਾਹੀਦਾ ਹੈ ਤੇ ਕਮਾਈ ਘੱਟੋ-ਘੱਟ ਮੀਡੀਅਨ ਵੇਜ 1.1 ਗੁਣਾ ਹੋਣੀ ਲਾਜ਼ਮੀ ਹੈ। ਉਹ ਕਰਮਚਾਰੀ ਇਸ ਦੇ ਯੋਗ ਹੋਣਗੇ। ਅਗਲੀ ਗੱਲ ਕਰਦੇ ਹਾਂ ਟ੍ਰੇਡ ਐਂਡ ਟੈਕਨੀਸ਼ੀਅਨ ਪਾਥਵੇ ਦੀ। ਉਹ ਪ੍ਰਵਾਸੀ ਜੋ ਨਿਰਧਾਰਤ ਟ੍ਰੇਡ ਜਾਂ ਟੈਕਨੀਸ਼ੀਅਨ ਰੋਲਾਂ ਦੇ ਵਿੱਚ ਹਨ, ਜਿਨ੍ਹਾਂ ਦੇ ਕੋਲ ਲੈਵਲ 4 ਜਾਂ ਇਸ ਤੋਂ ਉੱਚੀ ਕੁਆਲੀਫਿਕੇਸ਼ਨ ਹੈ ਤੇ ਘੱਟੋ-ਘੱਟ 4 ਸਾਲਾਂ ਦਾ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਵੀ ਹੈ। ਇਹਨਾਂ ਦੇ ਵਿੱਚੋਂ ਘੱਟੋ-ਘੱਟ 18 ਮਹੀਨੇ ਦਾ ਤਜਰਬਾ ਨਿਊਜ਼ੀਲੈਂਡ ਦੇ ਵਿੱਚ ਮੀਡੀਅਨ ਵੇਜ ਜਾਂ ਇਸ ਤੋਂ ਵੱਧ ਮਿਲਣ ਵਾਲੀ ਤਨਖਾਹ ਦਾ ਹੋਣਾ ਇਹਨਾਂ ਲਈ ਲਾਜ਼ਮੀ ਹੈ। ਮੁੱਖ ਬਦਲਾਅ ਕਿਹੜੇ-ਕਿਹੜੇ ਹੋਣਗੇ, ਇਸ ਬਾਰੇ ਵੀ ਗੱਲ ਕਰਦੇ ਹਾਂ। ਨਿਊਜ਼ੀਲੈਂਡ ਦੀਆਂ ਯੂਨੀਵਰਸਿਟੀਆਂ ਲੈਵਲ ਕੁਆਲੀਫਿਕੇਸ਼ਨ ਲਈ ਵੱਧ ਪੁਆਇੰਟ ਮਿਲਣਗੇ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਰਿਹਾਇਸ਼ ਵੱਲ ਰਸਤਾ ਹੋਰ ਆਸਾਨ ਹੋਵੇਗਾ। ਨਿਊਜ਼ੀਲੈਂਡ ਵਰਕ ਐਕਸਪੀਰੀਅੰਸ ਦੀ ਲੋੜ ਵੱਧ ਤੋਂ ਵੱਧ 3 ਸਾਲ ਤੋਂ ਘਟਾ ਕੇ 2 ਸਾਲ ਕਰ ਦਿੱਤੀ ਗਈ ਹੈ। ਰਿਹਾਇਸ਼ ਲਈ ਅਪਲਾਈ ਕਰਦੇ ਸਮੇਂ ਵਧੇਰੇ ਤਨਖਾਹ ਰੇਟ ਦੀ ਸ਼ਰਤ ਹਟਾ ਦਿੱਤੀ ਗਈ ਹੈ। ਹੁਣ ਸਿਰਫ ਮੀਡੀਅਨ ਵੇਜ ਜਾਂ ਇਸ ਤੋਂ ਉੱਪਰ ਲਗਾਤਾਰ ਕਮਾਈ ਹੋਣੀ ਲੋੜੀਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸਾਰੇ ਬਦਲਾਅ ਅਗਸਤ 2026 ਤੋਂ ਲਾਗੂ ਹੋਣਗੇ। ਸਰਕਾਰ ਦਾ ਕਹਿਣਾ ਹੈ ਕਿ ਸਭ ਕੁਝ ਗੋਇੰਗ ਫਾਰ ਗਰੋਥ ਪ੍ਰੋਗਰਾਮ ਦੇ ਹਿੱਸੇ ਵਜੋਂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਵਰਕ ਵੀਜ਼ਾ ਸਿਸਟਮ ਨੂੰ ਸੁਧਾਰਨਾ, ਸਿੱਖਿਆ ਦੇ ਨਤੀਜੇ ਬਿਹਤਰ ਕਰਨਾ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਜਾਂ ਟ੍ਰੇਨਿੰਗ ਨਾਲ ਜੋੜਨ ਦੀਆਂ ਯੋਜਨਾਵਾਂ ਵੀ ਸ਼ਾਮਲ ਹਨ। ਨਿਊਜ਼ੀਲੈਂਡ ਸਰਕਾਰ ਦੇ ਇਹ ਬਦਲਾਅ ਹੁਣ ਪ੍ਰਵਾਸੀਆਂ ਲਈ ਰਿਹਾਇਸ਼ ਦੇ ਰਾਹ ਖੋਲ੍ਹਣਗੇ ਅਤੇ ਕਾਬਲ ਕਰਮਚਾਰੀਆਂ ਨੂੰ ਦੇਸ਼ ਨਾਲ ਜੋੜ ਕੇ ਰੱਖਣ ਦੇ ਵਿੱਚ ਮਦਦ ਕਰਨਗੇ। ਨਿਊਜ਼ੀਲੈਂਡ ਸਰਕਾਰ ਵੱਲੋਂ ਸਕਿਲਡ ਮਾਈਗ੍ਰੈਂਟ ਕੈਟਾਗਰੀ ਰਿਹਾਇਸ਼ ਵੀਜ਼ੇ 'ਚ ਵੱਡੇ ਬਦਲਾਅ ਕਰਨ ਦਾ ਐਲਾਨ ਕੀਤਾ ਗਿਆ ਹੈ। ਇਹ ਕਦਮ EMPLOYER ਨੂੰ ਕਾਬਲ ਕਰਮਚਾਰੀਆਂ ਨੂੰ ਰੋਕਣ ਅਤੇ ਦੇਸ਼ ਦੀ ਲੰਬੀ ਮਿਆਦੀ ਆਰਥਿਕ ਵਾਧੇ ਨੂੰ ਮਜ਼ਬੂਤ ਕਰਨ ਵਾਸਤੇ ਚੁੱਕਿਆ ਗਿਆ ਹੈ। ਦੋ ਨਵੀਆਂ ਰੈਜ਼ੀਡੈਂਸ ਪਾਥਵੇ ਸ਼ੁਰੂ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਕਿਲਡ ਵਰਕ ਐਕਸਪੀਰੀਅੰਸ ਪਾਥਵੇ ਦੀ।
ਉਹ ਪ੍ਰਵਾਸੀ ਜੋ ANZSCO skill level 1 ਤੋਂ 3 ਤੱਕ ਦੀਆਂ ਨੌਕਰੀਆਂ ਕਰ ਰਹੇ ਹਨ ਤੇ ਜਿਨ੍ਹਾਂ ਦੇ ਕੋਲ ਘੱਟੋ-ਘੱਟ 5 ਸਾਲ ਦਾ ਸੰਬੰਧਿਤ ਐਕਸਪੀਰੀਅੰਸ ਵੀ ਹੈ। ਇਹਨਾਂ ਵਿੱਚੋਂ ਘੱਟੋ-ਘੱਟ 2 ਸਾਲ ਦਾ ਤਜਰਬਾ ਨਿਊਜ਼ੀਲੈਂਡ ਵਿੱਚ ਹੋਣਾ ਚਾਹੀਦਾ ਹੈ ਤੇ ਕਮਾਈ ਘੱਟੋ-ਘੱਟ ਮੀਡੀਅਨ ਵੇਜ 1.1 ਗੁਣਾ ਹੋਣੀ ਲਾਜ਼ਮੀ ਹੈ। ਉਹ ਕਰਮਚਾਰੀ ਇਸ ਦੇ ਯੋਗ ਹੋਣਗੇ। ਅਗਲੀ ਗੱਲ ਕਰਦੇ ਹਾਂ ਟ੍ਰੇਡ ਐਂਡ ਟੈਕਨੀਸ਼ੀਅਨ ਪਾਥਵੇ ਦੀ। ਉਹ ਪ੍ਰਵਾਸੀ ਜੋ ਨਿਰਧਾਰਤ ਟ੍ਰੇਡ ਜਾਂ ਟੈਕਨੀਸ਼ੀਅਨ ਰੋਲਾਂ ਦੇ ਵਿੱਚ ਹਨ, ਜਿਨ੍ਹਾਂ ਦੇ ਕੋਲ ਲੈਵਲ 4 ਜਾਂ ਇਸ ਤੋਂ ਉੱਚੀ ਕੁਆਲੀਫਿਕੇਸ਼ਨ ਹੈ ਤੇ ਘੱਟੋ-ਘੱਟ 4 ਸਾਲਾਂ ਦਾ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਵੀ ਹੈ। ਇਹਨਾਂ ਦੇ ਵਿੱਚੋਂ ਘੱਟੋ-ਘੱਟ 18 ਮਹੀਨੇ ਦਾ ਤਜਰਬਾ ਨਿਊਜ਼ੀਲੈਂਡ ਦੇ ਵਿੱਚ ਮੀਡੀਅਨ ਵੇਜ ਜਾਂ ਇਸ ਤੋਂ ਵੱਧ ਮਿਲਣ ਵਾਲੀ ਤਨਖਾਹ ਦਾ ਹੋਣਾ ਇਹਨਾਂ ਲਈ ਲਾਜ਼ਮੀ ਹੈ। ਮੁੱਖ ਬਦਲਾਅ ਕਿਹੜੇ-ਕਿਹੜੇ ਹੋਣਗੇ, ਇਸ ਬਾਰੇ ਵੀ ਗੱਲ ਕਰਦੇ ਹਾਂ। ਨਿਊਜ਼ੀਲੈਂਡ ਦੀਆਂ ਯੂਨੀਵਰਸਿਟੀਆਂ ਲੈਵਲ ਕੁਆਲੀਫਿਕੇਸ਼ਨ ਲਈ ਵੱਧ ਪੁਆਇੰਟ ਮਿਲਣਗੇ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਰਿਹਾਇਸ਼ ਵੱਲ ਰਸਤਾ ਹੋਰ ਆਸਾਨ ਹੋਵੇਗਾ। ਨਿਊਜ਼ੀਲੈਂਡ ਵਰਕ ਐਕਸਪੀਰੀਅੰਸ ਦੀ ਲੋੜ ਵੱਧ ਤੋਂ ਵੱਧ 3 ਸਾਲ ਤੋਂ ਘਟਾ ਕੇ 2 ਸਾਲ ਕਰ ਦਿੱਤੀ ਗਈ ਹੈ। ਰਿਹਾਇਸ਼ ਲਈ ਅਪਲਾਈ ਕਰਦੇ ਸਮੇਂ ਵਧੇਰੇ ਤਨਖਾਹ ਰੇਟ ਦੀ ਸ਼ਰਤ ਹਟਾ ਦਿੱਤੀ ਗਈ ਹੈ। ਹੁਣ ਸਿਰਫ ਮੀਡੀਅਨ ਵੇਜ ਜਾਂ ਇਸ ਤੋਂ ਉੱਪਰ ਲਗਾਤਾਰ ਕਮਾਈ ਹੋਣੀ ਲੋੜੀਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸਾਰੇ ਬਦਲਾਅ ਅਗਸਤ 2026 ਤੋਂ ਲਾਗੂ ਹੋਣਗੇ। ਸਰਕਾਰ ਦਾ ਕਹਿਣਾ ਹੈ ਕਿ ਸਭ ਕੁਝ ਗੋਇੰਗ ਫਾਰ ਗਰੋਥ ਪ੍ਰੋਗਰਾਮ ਦੇ ਹਿੱਸੇ ਵਜੋਂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਵਰਕ ਵੀਜ਼ਾ ਸਿਸਟਮ ਨੂੰ ਸੁਧਾਰਨਾ, ਸਿੱਖਿਆ ਦੇ ਨਤੀਜੇ ਬਿਹਤਰ ਕਰਨਾ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਜਾਂ ਟ੍ਰੇਨਿੰਗ ਨਾਲ ਜੋੜਨ ਦੀਆਂ ਯੋਜਨਾਵਾਂ ਵੀ ਸ਼ਾਮਲ ਹਨ। ਨਿਊਜ਼ੀਲੈਂਡ ਸਰਕਾਰ ਦੇ ਇਹ ਬਦਲਾਅ ਹੁਣ ਪ੍ਰਵਾਸੀਆਂ ਲਈ ਰਿਹਾਇਸ਼ ਦੇ ਰਾਹ ਖੋਲ੍ਹਣਗੇ ਅਤੇ ਕਾਬਲ ਕਰਮਚਾਰੀਆਂ ਨੂੰ ਦੇਸ਼ ਨਾਲ ਜੋੜ ਕੇ ਰੱਖਣ ਦੇ ਵਿੱਚ ਮਦਦ ਕਰਨਗੇ। ਨਿਊਜ਼ੀਲੈਂਡ ਸਰਕਾਰ ਵੱਲੋਂ ਸਕਿਲਡ ਮਾਈਗ੍ਰੈਂਟ ਕੈਟਾਗਰੀ ਰਿਹਾਇਸ਼ ਵੀਜ਼ੇ 'ਚ ਵੱਡੇ ਬਦਲਾਅ ਕਰਨ ਦਾ ਐਲਾਨ ਕੀਤਾ ਗਿਆ ਹੈ। ਇਹ ਕਦਮ EMPLOYER ਨੂੰ ਕਾਬਲ ਕਰਮਚਾਰੀਆਂ ਨੂੰ ਰੋਕਣ ਅਤੇ ਦੇਸ਼ ਦੀ ਲੰਬੀ ਮਿਆਦੀ ਆਰਥਿਕ ਵਾਧੇ ਨੂੰ ਮਜ਼ਬੂਤ ਕਰਨ ਵਾਸਤੇ ਚੁੱਕਿਆ ਗਿਆ ਹੈ। ਦੋ ਨਵੀਆਂ ਰੈਜ਼ੀਡੈਂਸ ਪਾਥਵੇ ਸ਼ੁਰੂ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਕਿਲਡ ਵਰਕ ਐਕਸਪੀਰੀਅੰਸ ਪਾਥਵੇ ਦੀ। ਉਹ ਪ੍ਰਵਾਸੀ ਜੋ ANZSCO skill level 1 ਤੋਂ 3 ਤੱਕ ਦੀਆਂ ਨੌਕਰੀਆਂ ਕਰ ਰਹੇ ਹਨ ਤੇ ਜਿਨ੍ਹਾਂ ਦੇ ਕੋਲ ਘੱਟੋ-ਘੱਟ 5 ਸਾਲ ਦਾ ਸੰਬੰਧਿਤ ਐਕਸਪੀਰੀਅੰਸ ਵੀ ਹੈ। ਇਹਨਾਂ ਵਿੱਚੋਂ ਘੱਟੋ-ਘੱਟ 2 ਸਾਲ ਦਾ ਤਜਰਬਾ ਨਿਊਜ਼ੀਲੈਂਡ ਵਿੱਚ ਹੋਣਾ ਚਾਹੀਦਾ ਹੈ ਤੇ ਕਮਾਈ ਘੱਟੋ-ਘੱਟ ਮੀਡੀਅਨ ਵੇਜ 1.1 ਗੁਣਾ ਹੋਣੀ ਲਾਜ਼ਮੀ ਹੈ। ਉਹ ਕਰਮਚਾਰੀ ਇਸ ਦੇ ਯੋਗ ਹੋਣਗੇ। ਅਗਲੀ ਗੱਲ ਕਰਦੇ ਹਾਂ ਟ੍ਰੇਡ ਐਂਡ ਟੈਕਨੀਸ਼ੀਅਨ ਪਾਥਵੇ ਦੀ। ਉਹ ਪ੍ਰਵਾਸੀ ਜੋ ਨਿਰਧਾਰਤ ਟ੍ਰੇਡ ਜਾਂ ਟੈਕਨੀਸ਼ੀਅਨ ਰੋਲਾਂ ਦੇ ਵਿੱਚ ਹਨ, ਜਿਨ੍ਹਾਂ ਦੇ ਕੋਲ ਲੈਵਲ 4 ਜਾਂ ਇਸ ਤੋਂ ਉੱਚੀ ਕੁਆਲੀਫਿਕੇਸ਼ਨ ਹੈ ਤੇ ਘੱਟੋ-ਘੱਟ 4 ਸਾਲਾਂ ਦਾ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਵੀ ਹੈ। ਇਹਨਾਂ ਦੇ ਵਿੱਚੋਂ ਘੱਟੋ-ਘੱਟ 18 ਮਹੀਨੇ ਦਾ ਤਜਰਬਾ ਨਿਊਜ਼ੀਲੈਂਡ ਦੇ ਵਿੱਚ ਮੀਡੀਅਨ ਵੇਜ ਜਾਂ ਇਸ ਤੋਂ ਵੱਧ ਮਿਲਣ ਵਾਲੀ ਤਨਖਾਹ ਦਾ ਹੋਣਾ ਇਹਨਾਂ ਲਈ ਲਾਜ਼ਮੀ ਹੈ। ਮੁੱਖ ਬਦਲਾਅ ਕਿਹੜੇ-ਕਿਹੜੇ ਹੋਣਗੇ, ਇਸ ਬਾਰੇ ਵੀ ਗੱਲ ਕਰਦੇ ਹਾਂ। ਨਿਊਜ਼ੀਲੈਂਡ ਦੀਆਂ ਯੂਨੀਵਰਸਿਟੀਆਂ ਲੈਵਲ ਕੁਆਲੀਫਿਕੇਸ਼ਨ ਲਈ ਵੱਧ ਪੁਆਇੰਟ ਮਿਲਣਗੇ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਰਿਹਾਇਸ਼ ਵੱਲ ਰਸਤਾ ਹੋਰ ਆਸਾਨ ਹੋਵੇਗਾ। ਨਿਊਜ਼ੀਲੈਂਡ ਵਰਕ ਐਕਸਪੀਰੀਅੰਸ ਦੀ ਲੋੜ ਵੱਧ ਤੋਂ ਵੱਧ 3 ਸਾਲ ਤੋਂ ਘਟਾ ਕੇ 2 ਸਾਲ ਕਰ ਦਿੱਤੀ ਗਈ ਹੈ। ਰਿਹਾਇਸ਼ ਲਈ ਅਪਲਾਈ ਕਰਦੇ ਸਮੇਂ ਵਧੇਰੇ ਤਨਖਾਹ ਰੇਟ ਦੀ ਸ਼ਰਤ ਹਟਾ ਦਿੱਤੀ ਗਈ ਹੈ। ਹੁਣ ਸਿਰਫ ਮੀਡੀਅਨ ਵੇਜ ਜਾਂ ਇਸ ਤੋਂ ਉੱਪਰ ਲਗਾਤਾਰ ਕਮਾਈ ਹੋਣੀ ਲੋੜੀਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸਾਰੇ ਬਦਲਾਅ ਅਗਸਤ 2026 ਤੋਂ ਲਾਗੂ ਹੋਣਗੇ। ਸਰਕਾਰ ਦਾ ਕਹਿਣਾ ਹੈ ਕਿ ਸਭ ਕੁਝ ਗੋਇੰਗ ਫਾਰ ਗਰੋਥ ਪ੍ਰੋਗਰਾਮ ਦੇ ਹਿੱਸੇ ਵਜੋਂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਵਰਕ ਵੀਜ਼ਾ ਸਿਸਟਮ ਨੂੰ ਸੁਧਾਰਨਾ, ਸਿੱਖਿਆ ਦੇ ਨਤੀਜੇ ਬਿਹਤਰ ਕਰਨਾ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਜਾਂ ਟ੍ਰੇਨਿੰਗ ਨਾਲ ਜੋੜਨ ਦੀਆਂ ਯੋਜਨਾਵਾਂ ਵੀ ਸ਼ਾਮਲ ਹਨ। ਨਿਊਜ਼ੀਲੈਂਡ ਸਰਕਾਰ ਦੇ ਇਹ ਬਦਲਾਅ ਹੁਣ ਪ੍ਰਵਾਸੀਆਂ ਲਈ ਰਿਹਾਇਸ਼ ਦੇ ਰਾਹ ਖੋਲ੍ਹਣਗੇ ਅਤੇ ਕਾਬਲ ਕਰਮਚਾਰੀਆਂ ਨੂੰ ਦੇਸ਼ ਨਾਲ ਜੋੜ ਕੇ ਰੱਖਣ ਦੇ ਵਿੱਚ ਮਦਦ ਕਰਨਗੇ।